ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਆ, ਤਾਜੀ ਸੂਈ ਆ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀ, ਜ਼ਿਆਦਾਤਰ ਵੀਰ ਜੀ ਕੋਲ ਇੱਕੋ ਹੀ ਪਸ਼ੂ ਹੁੰਦਾ ਵਾ। ਆਹ ਬੱਚਾ ਜਿਹੜਾ ਇਹਦੇ ਮਗਰ ਕਾਫੀ ਖੂਬਸੂਰਤ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਵੀਰ ਜੀ ਇੱਕ ਵਾਰੀ ਆਪਣਾ।
ਨਾਮ ਮੇਰਾ ਹਰਸਿਮਰਨਜੀਤ ਸਿੰਘ।
ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਪਿੰਡ ਅਜਨਾਲਾ।
ਹਾਂਜੀ।
ਹਾਂਜੀ, ਬੱਸ ਸਟੈਂਡ ਦੇ ਕੋਲ।
ਬੱਸ ਸਟੈਂਡ ਦੇ ਲਾਗੇ ਹੀ ਆ ਹਨਾ?
ਹਾਂਜੀ ਹਾਂਜੀ।
ਬਿਲਕੁਲ। ਤੇ ਲਾਗੇ ਇੱਕ ਆਇਲਸ ਵਾਲਾ ਸੈਂਟਰ ਵੀ ਆ।
ਹਾਂਜੀ ਹਾਂਜੀ, ਆ ਲਾਗੇ ਹੀ ਆ, ਬੱਸ ਸਟੈਂਡ ਦੇ ਕੋਲ ਹੀ ਆ।
ਬੱਸ ਸਟੈਂਡ ਦੇ ਬਿਲਕੁਲ ਲਾਗੇ ਹੀ ਆ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 9780434208।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਫਿਰ ਨਾ, ਦਿਖਾਈਏ ਆਪਾਂ ਨੇ ਕੋਲ ਜਿਹੜੀ ਵੈੜ ਹੈਗੀ ਆ। ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਕਿੰਨਵਾਂ ਸੂਆ ਸੂਈ ਵੀਰ ਜੀ ਇਹ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਤੇ ਕਿੰਨਾ ਕੁ ਚਿਰ ਹੋ ਗਿਆ ਜੀ ਸੂਈ ਨੂੰ?
ਇਹ ਕੱਲ ਸੂਈ ਸੀ ਵੀਰ ਜੀ, ਕੋਈ 3-4 ਵਜੇ ਦੇ ਲਾਗੇ ਬੰਨੇ।
ਅੱਛਾ, ਕੱਲ ਦੀ ਸੂਈ ਆ। ਤੇ ਜੇਰ ਜੁਰ ਪਾ ਦੀ ਪ੍ਰੋਪਰ ਇਹਨੂੰ?
ਹਾਂਜੀ ਹਾਂਜੀ। ਜੇਰ ਜੂਰ ਆ ਪ੍ਰੋਪਰ, ਆਪਣੇ ਕੋਲ ਵੀਡੀਓ ਹੈਗੀ ਜੇਰ ਦੀ, ਫੋਟੋ ਸਭ ਕੁਝ।
ਅੱਛਾ, ਤੇ ਆਹ ਬੱਚਾ ਜਿਹੜਾ ਇਹਦਾ ਹਨਾ?
ਹਾਂਜੀ। ਹਾਂਜੀ, ਇਹ ਵੱਛਾ ਦਿੱਤਾ।
ਅੱਛਾ, ਇਹਦੇ ਮਗਰ ਬੱਚਾ ਹੈ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਨਾੜੂ ਬਿਲਕੁਲ ਨਾਲ ਤਾਜ਼ਾ ਹੀ ਆ ਜਿਹੜਾ ਹੱਲੇ। ਕਿੰਨੀਆਂ ਚਵਾਈਆਂ ਹੋ ਗਈਆਂ ਵੀਰ ਜੀ ਇਹਦੀਆਂ ਫਿਰ?
ਵੀਰ ਜੀ ਇਹ ਤਾਂ ਰਾਤੀ ਮਤਲਬ ਆਪਾਂ ਬੱਚਾ ਚੰਗਾਇਆ ਤੇ ਸਵੇਰੇ ਚੋਈ 2-3 3 ਕਿਲੋ ਸਵੇਰੇ ਚੋਈ ਜੇ। ਹਾਂਜੀ ਹਾਂਜੀ।
ਅੱਛਾ, ਤੇ ਚਵਾ ਚੁ ਓਕੇ ਪੂਰਾ?
ਹਾਂ, ਚਵਾ ਆਪਾਂ ਹੁਣੇ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿੰਨੇ।
ਦਿਖਾ ਹੀ ਦਈਏ ਫਿਰ।
ਹਾਂਜੀ ਹਾਂਜੀ।
ਦਿਖਾ ਦਿਓ, ਲਾ ਦਿਓ ਬੱਚਾ। ਆਹ ਦੇਖ ਸਕਦੇ ਜੀ, ਅਜੇ ਤਾਜ਼ਾ ਹੀ ਆ ਬੱਚਾ ਜਿਹੜਾ, ਅਜੇ ਦੁੱਧ ਚੁੰਘਣ ਦੀ ਨਹੀਂ ਜਾਚ ਬੱਚੇ ਨੂੰ। ਤਾਂ ਸਮਾ ਕੇ ਇੱਕ ਵਾਰੀ ਤੁਹਾਨੂੰ ਦਿਖਾਉਂਦੇ ਹਾਂ। ਆ ਥਣ ਇਹਦੇ ਦੇਖ ਸਕਦੇ ਇੱਕ ਵਾਰੀ ਲਾਗੇ ਦਾ। ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ। ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ। ਠੀਕ ਹੈ ਵੀਰ ਜੀ, ਤੋਰ ਦਈਏ ਫਿਰ ਇੱਕ ਵਾਰੀ ਇਹਨਾਂ ਨੂੰ ਆਪਾਂ। ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 12-13 ਕਿਲੋ ਚਵਾਈ ਜਾਊਗੀ ਨਾਰਮਲ ਸੇਵਾ ਤੇ, ਜਾਂ ਸੂਈ ਕਾਊਗੀ ਤਾਂ ਕਰਕੇ ਥੋੜੀ ਲੱਪੇ ਜਿਹੀ ਲੱਗਣ ਡਈ ਆ।
ਅੱਛਾ, ਬਾਕੀ ਤਾਜ਼ੀ ਸੂਈ ਕਰਕੇ ਥੋੜਾ ਜਿਹਾ ਪਸ਼ੂ ਲੱਪੇ 'ਚ ਆ ਜਾਂਦਾ।
ਹਾਂਜੀ ਹਾਂਜੀ।
ਤੇ 12-13 ਲੀਟਰ ਕਹਿੰਦੇ ਕਿ ਨੋਰਮਲ ਜਿਹੜਾ ਚਵਾਈ ਜਾਊਗੀ। ਬਾਕੀ ਆਹ ਦੇਖ ਸਕਦੇ ਬਿਲਕੁਲ ਹੀ ਤਾਜ਼ੀ ਸੂਈ ਆ ਜਿਹੜੀ ਹਜੇ।
ਉਸ ਤਰ੍ਹਾਂ ਵੀ ਜਿਹੜੀ ਰੰਗ ਰੂਪ ਦੀ ਜਿਹੜੀ ਉਸ ਤਰ੍ਹਾਂ ਸਾਫ਼ ਆ। ਬਾਕੀ ਇਹ ਕਿ ਇੱਕ ਮੌਸਮ ਠੰਡਾ ਵਾ, ਨਵਾਈ ਨਵੂਈ ਨਹੀਂ ਆ, ਤੇ ਇੱਕ ਉਸ ਤਰ੍ਹਾਂ ਵੀ ਤਾਜ਼ੀ ਸੂਈ, ਉਹਦੇ ਕਰਕੇ ਵੀ ਥੋੜੀ ਜਿਹੀ ਲੱਪੇ ਲੁੱਪੇ ਜੀ। ਤੇ ਆਹ ਹਵਾਨਾ ਜਿਹੜਾ ਇਹਦਾ ਲਾਗੇ ਤੋਂ ਦੇਖ ਸਕਦੇ ਜੀ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਹੀ ਆ, ਆਪਾਂ ਅੱਗੇ ਵੀ ਜਾਇਜ਼ ਹੀ ਕਰਦੇ ਹੁੰਦੇ ਜੀ।
ਹਾਂਜੀ ਹਾਂਜੀ।
ਹਾਂਜੀ, ਮੁੱਲ ਇਹਦਾ 35,000 ਜੀ।
ਅੱਛਾ, ਕਰ ਦੋਗੇ ਵਿੱਚ ਮਾਣ ਤਾਨ?
ਹਾਂਜੀ। ਮਾਣ ਤਾਨ ਇੱਕੋ ਵਾਰੀ ਕਰ ਦਈਏ ਜੀ।
ਇੱਕ ਵਾਰੀ ਬਿਲਕੁਲ ਜੈਸ ਨੋ ਜਿਹੜੀ 200 ਛੋਟ ਹੀ ਹੋਵੇ।
ਇਹ 33 ਦੀ ਦੇ ਦਈਏ।
ਅੱਛਾ, 33,000 ਦੀ ਦੇ ਦੋਗੇ।
ਹਾਂਜੀ, 33 ਦੇ ਉਹ ਚੋਂ ਵੀ ਛੋਟ ਕਰ ਦਿੰਨੇ ਆ।
ਹੋਰ ਛੋਟ ਕਰ ਦੋ? ਠੀਕ, ਕਿੰਨੀ ਕਰ ਦੋਗੇ?
ਹਾਂਜੀ, ਉਹ ਇੱਕ ਵਾਰੀ ਕਰ ਦਿੰਨੇ ਆ, ਮੈਂ ਵਾਰ-ਵਾਰ ਲਾਉਣ ਨੂੰ।
ਅੱਛਾ।
ਆਪਾਂ ਜਿਹੜੀ ਜੈਸ ਨੂੰ ਦੇਣੀ ਆ, ਜੇ ਤੋਂ ਛੋਟ ਛਾਟ ਹੀ ਹੋਣੀ, ਉਹ ਚੋਂ ਹੀ ਛੋਟ ਕਰ ਦਾਂਗੇ, 32,000 ਦੀ ਦੇ ਦਾਂਗੇ।
ਅੱਛਾ, 32,000 ਦੀ। ਇਹ 'ਚੋਂ 200 ਰੁਪਏ ਛੋਟ ਕਰ ਦੋਗੇ।
ਹਾਂਜੀ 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 ਹਾਂਜੀ, ਉਹ ਚੋਂ ਵੀ ਛੋਟ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ 13-14 ਕਿਲੋ ਦੁੱਧ ਚਵਾਈ ਜਾਊਗੀ, ਕੋਈ ਸੇਵਾ ਵਾਲਾ ਹੋਇਆ ਤੇ ਦੁੱਧ ਦਾ ਤਾਂ ਪਤਾ ਹੀ ਨਹੀਂ ਇਹਨਾਂ ਦਾ ਕਿੰਨਾ ਕੁ ਚਵਾ ਜਾਂਦੀਆਂ।
ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ। ਠੀਕ ਹੈ।
ਬਾਕੀ ਤਾਜ਼ੀ ਸੂਈ ਆ, ਬਾਕੀ ਇੱਥੇ ਆ ਕੇ ਕੋਈ ਵੀਰ ਆਪਣੀ ਜਿਹੜੀ ਆ ਚਵਾਈ ਕਰਕੇ, ਧਾਰਾ ਮਾਰ ਕੇ ਖੜੇ, ਤਸੱਲੀ ਕਰਕੇ।
ਹਾਂਜੀ, ਬਾਕੀ ਸੀਲ ਠੰਡੀ ਆ, ਥਾਣ ਚੱਡੇ ਦੀ ਸਾਫ ਆ। ਹਾਂਜੀ, ਆਹ ਵੇਖੋ।
ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।